ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਸ਼ੇਰੇ ਪੰਜਾਬ ਆਖਿਆ ਜਾਂਦਾ, ਕਿਉਂਕਿ ਬੜਾ ਲੰਬਾ ਸਮਾਂ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਸੀਗਾ ਤੇ ਉਹਨਾਂ ਦੇ ਰਾਜ ਵਿੱਚ ਅੰਗਰੇਜ਼ ਜਿਹੜੇ ਨੇ ਪੰਜਾਬ ਦੇ ਆਸੇ-ਪਾਸੇ ਵੀ ਜਿਹੜੇ ਕਿ ਉਹ ਫੜਕ ਨਹੀਂ ਸੀ ਸਕੇ। ਤਾਂ ਉਹਨਾਂ ਦੀ ਯਾਦਗਾਰ ਜਿਹੜੀ ਕਿ ਕੰਪਨੀ ਬਾਗ ਵਿੱਚ ਦਿਖਾ ਦਿੰਦੇ ਆ ਬਣਾਈ ਗਈ ਹੈ ਮਹਾਰਾਜਾ ਰਣਜੀਤ ਸਿੰਘ ਦੀ। ਇਹ ਕਾਫੀ ਜ਼ਿਆਦਾ ਪੁਰਾਣੀ ਯਾਦਗਾਰ ਬਣਾਈ ਗਈ ਹੈ, ਪਰ ਬਣਾਈ ਤਾਂ ਗਈ ਹੈ, ਪਰ ਉਸ ਤੋਂ ਬਾਅਦ ਇਸ ਦਾ ਰੱਖ ਰਖਾਵ ਜਿਹੜਾ ਕਿ ਉਹ ਨਾ ਦੇ ਬਰਾਬਰ ਹੈ। ਕਿਉਂਕਿ ਜੇ ਗੱਲ ਕਰ ਲਈਏ ਇਸ ਯਾਦਗਾਰ ਦੀ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਆਸੇ-ਪਾਸੇ ਜਿਹੜੀ ਇਹ ਯਾਦਗਾਰ ਬਣੀ ਹੈ, ਇੱਥੇ ਤਰੇੜਾਂ ਹੀ ਤਰੇੜਾਂ ਵਿਖਾਈ ਦਿੰਦੀਆਂ ਨੇ ਔਰ ਗੰਦਗੀ ਦਾ ਪੂਰਾ ਜਿਹੜਾ ਕਿ ਮਾਹੌਲ ਆਸ-ਪਾਸ ਜਿਹੜਾ ਕਿ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਕਦੀ ਵੀ ਪ੍ਰਸ਼ਾਸਨ ਨੇ ਇਸ ਦੀ ਸਫਾਈ ਨਹੀਂ ਕਰਵਾਈ। ਤਾਂ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਬਣੇ ਪਏ ਨੇ। ਇੱਥੇ ਜੋ ਸਮਾਰਕ ਬਣਿਆ ਹੋਇਆ, ਉੱਥੋਂ ਦੀਆਂ ਟਾਈਲਾਂ ਜਿਹੜੀਆਂ ਕਿ ਉਹ ਅੰਦਰ ਵੱਲ ਧੱਸ ਗਈਆਂ ਨੇ, ਕੰਧਾਂ 'ਚ ਵਿੱਚ ਵੀ ਜਿਹੜਾ ਕਿ ਪਾੜ ਵਿਖਾਈ ਦੇ ਰਿਹਾ ਤੇ ਇੰਜ ਜਾਪਦਾ ਜਿਵੇਂ ਕਿ ਸਾਲਾਂ ਬੱਧੀ ਪ੍ਰਸ਼ਾਸਨ ਨੇ ਇਸ ਦੀ ਕੋਈ ਵੀ ਉੱਘ ਸੁੱਘ ਨਹੀਂ ਲਿੱਤੀ, ਜਿਸ ਕਰਕੇ ਲਗਾਤਾਰ ਇਹ ਜਿਹੜਾ ਸਮਾਰਕ ਹੈ ਇਹ ਕਿਤੇ ਨਾ ਕਿਤੇ ਢਹਿੰਦਾ ਹੋਇਆ ਵਿਖਾਈ ਦੇ ਰਿਹਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਵੱਡਾ ਸਮਾਂ ਪੰਜਾਬ ਤੇ ਰਾਜ ਕੀਤਾ ਸੀਗਾ ਤੇ ਆਪਣਾ ਜਿਹੜਾ ਰਾਜ ਹੈ ਉਹ ਅਫਗਾਨਿਸਤਾਨ ਤੱਕ ਵੀ ਲੈ ਕੇ ਚਲੇ ਗਏ ਸੀਗੇ ਤੇ ਸਨ 1780 ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ ਤੇ ਉਸ ਤੋਂ ਬਾਅਦ 12 ਸਾਲ ਦੀ, ਮਹਿਜ 12 ਸਾਲ ਦੀ ਉਮਰ ਵਿੱਚ ਉਹ ਪੰਜਾਬ ਦੇ ਮਹਾਰਾਜਾ ਬਣੇ ਸਨ ਤੇ ਉਸ ਤੋਂ ਬਾਅਦ ਸਨ 1839 ਈਸਵੀ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ। ਤੇ ਗੱਲਬਾਤ ਵੀ ਜ਼ਰੂਰ ਕਰਾਂਗੇ ਕਿਉਂਕਿ ਸਮਾਜ ਸੇਵਕ ਸਰਬਜੀਤ ਸਿੰਘ ਜੰਡਿਆਲਾ ਜਿਹੜੇ ਨੇ ਔਰ ਐਸੇ ਹਰ ਪਹਿਲੂ ਨੂੰ ਜਿਹੜਾ ਕਿ ਉਹ ਜ਼ਿਆਦਾ ਚੁੱਕਦੇ ਨੇ ਤਾਂ ਜੋ ਪ੍ਰਸ਼ਾਸਨ ਦੀ ਨੀਂਦ ਖੁੱਲ੍ਹੇ ਤੇ ਪ੍ਰਸ਼ਾਸਨ ਇਸ ਯਾਦਗਾਰ ਵੱਲ ਧਿਆਨ ਦੇਵੇ। ਮੇਰੇ ਨਾਲ ਸੋਨੂੰ ਜੰਡਿਆਲਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਮਹਾਰਾਜਾ ਰਣਜੀਤ ਸਿੰਘ ਜਿਹੜੇ ਕਿ ਵੱਡੇ ਸ਼ਾਸਕ ਹੋਏ ਨੇ ਪੰਜਾਬ ਦੇ, ਤੇ ਉਹਨਾਂ ਦੀ ਅੱਜ ਇਹ ਯਾਦਗਾਰ ਦਾ ਕੀ ਹਾਲ ਬਣ ਗਿਆ?
ਸਭ ਤੋਂ ਪਹਿਲਾਂ Dainik Savera ਦੀ ਪੂਰੀ ਟੀਮ ਦਾ ਧੰਨਵਾਦ, ਸਿਕੰਦਰ ਭਾਜੀ ਤੁਹਾਡਾ ਧੰਨਵਾਦ। ਕਿਉਂ ਧੰਨਵਾਦ ਮੈਂ ਕੀਤਾ? ਕਿਉਂਕਿ ਬਹੁਤ ਸਾਰੇ ਮੀਡੀਆ ਵਾਲੇ ਵੀਰ ਆ ਜਿਹੜੇ ਸੱਚਾਈ ਨਹੀਂ ਵਿਖਾਉਂਦੇ ਤੇ ਫਜ਼ੂਲ ਦੀਆਂ ਖਬਰਾਂ ਜ਼ਿਆਦਾ ਦਿਖਾਉਂਦੇ ਆ। ਅੱਜ ਜਿਸ ਜਗ੍ਹਾ ਤੇ ਆਪਾਂ ਖੜੇ ਆ ਨਾ, ਇਹਦਾ ਨਾਮ ਹੈ ਕੰਪਨੀ ਬਾਗ। ਇਹ ਪੂਰਾ ਪੰਜਾਬ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਤੇ ਅਸੀਂ ਬੜੇ ਪ੍ਰਾਊਡ ਨਾਲ ਜਦੋਂ ਉਹਨਾਂ ਦਾ ਨਾਮ ਕਿਤੇ ਸ਼ੇਰੇ ਪੰਜਾਬ ਦੀ ਗੱਲ ਆਉਂਦੀ ਤੇ ਸਿਰ ਚੁੱਕ ਕੇ ਜੀਂਦੇ ਆ। ਜਿਸ ਦੇ ਰਾਜ ਦੀ ਅੱਜ ਗੱਲ ਜਦੋਂ ਚੱਲਦੀ ਆ ਤੇ ਦੁਨੀਆ ਨਾਲ ਖੁਸ਼ ਹੋ ਜਾਂਦੀ ਆ। ਤੇ ਇਹ ਕਿਸੇ ਹੱਦ ਤੱਕ ਅਖਬਾਰਾਂ 'ਚ ਹੀ ਗੱਲਾਂ ਰਹਿ ਗਈਆਂ। ਜਦੋਂ ਅਸੀਂ ਇੱਥੇ ਆ ਕੇ ਵੇਖਿਆ ਨਾ ਵੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦਾ ਰਾਜ ਰੋਪੜ ਤੋਂ ਲੈ ਕੇ ਅਫਗਾਨ ਤੱਕ ਸੀਗਾ ਤੇ ਗੋਰੇ ਥਰ-ਥਰ ਕੰਬਦੇ ਸੀ, ਉਹਨਾਂ ਦੀ ਸਰਹੱਦ ਦੀ ਜੂਹ ਤੋਂ ਪਰੇ ਪਰੇ ਰਹਿੰਦੇ ਸੀ। ਤੇ ਅੱਜ ਉਹਨਾਂ ਦੀਆਂ ਯਾਦਗਾਰਾਂ ਜਿਹੜੀਆਂ ਜਦੋਂ ਕਿਤੇ ਆਉਂਦੀਆਂ ਬਰਸੀਆਂ ਤੇ ਵੱਡੇ ਵੱਡੇ ਇਸ਼ਤਿਹਾਰ ਅਖਬਾਰਾਂ 'ਚ ਵੇਖਣ ਨੂੰ ਮਿਲਦੇ ਆ, ਪਰ ਜ਼ਮੀਨੀ ਹਕੀਕਤ ਸਾਡੇ ਲਈ ਇੰਨੀ ਸ਼ਰਮ ਵਾਲੀ ਗੱਲ ਕਿ ਗੁਰੂ ਨਗਰੀ ਦੇ ਵਿੱਚ ਸਾਡੇ ਸ਼ੇਰੇ ਪੰਜਾਬ ਦੀ ਜਿਹੜੀ ਯਾਦਗਾਰ ਆ ਜੋ ਡਿੱਗਣ ਦੀ ਕਗਾਰ ਤੇ ਆ, ਆਲਾ ਦੁਆਲਾ ਟੁੱਟਿਆ ਪਿਆ, ਤੇ ਕਿਸੇ ਪੋਲੀਟੀਸ਼ਨ ਨੇ, ਕਿਸੇ ਸਮਾਜ ਸੇਵੀ ਨੇ, ਕਿਸੇ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਪਰ ਬੜਾ ਦੁੱਖ ਲੱਗਾ। ਕਿਉਂ ਦੁੱਖ ਲੱਗਾ ਕਿ ਯਾਰ ਸਾਡੀ ਆਪਣੀ ਹੋਂਦ ਆ, ਅਸੀਂ ਜਿਨ੍ਹਾਂ ਦਾ ਇੰਨਾ ਮਾਣ ਸਨਮਾਨ ਕਰਦੇ ਹੋਈਏ, ਜਦੋਂ ਕਿਤੇ ਸ਼ੇਰੇ ਪੰਜਾਬ ਦੀ ਗੱਲ ਕਰੀਦੀ ਤੇ ਸਾਡਾ ਸਿਰ ਫਕਰ ਨਾਲ ਉੱਚਾ ਹੋ ਜਾਂਦਾ, ਅਸੀਂ ਵਾਰਸ ਹਾਂ ਜੀ ਉਹਦੇ।
ਸੀਨਾ ਵੀ ਫਕਰ ਨਾਲ ਚੌੜਾ ਹੋ ਜਾਂਦਾ ਹੈ ਨਾ।
ਆ ਜਦੋਂ ਰਣਜੀਤ ਬਾਵੇ ਨੇ ਗਾਣਾ ਕੱਢਿਆ ਤੇ ਨੌਜਵਾਨਾਂ ਨੇ ਮਤਲਬ ਅੱਖਾਂ 'ਚੋਂ ਅੱਥਰੂ ਆ ਗਏ ਉਹਨਾਂ ਦੇ, ਜਦੋਂ ਉਹਨਾਂ ਦੇ ਇਤਿਹਾਸ ਦਾ ਗੱਲ ਕਰੀ। ਅਸੀਂ ਆਪਣੇ ਪਿਤਾ ਮੰਨਦੇ ਹਾਂ ਉਹਨਾਂ ਨੂੰ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਸ਼ੇਰੇ ਪੰਜਾਬ ਦਾ, ਕਿਉਂਕਿ ਜਦੋਂ ਉਹਨਾਂ ਦਾ ਰਾਜ ਸੀਗੇ ਤੇ ਹਰ ਬੰਦੇ ਨੂੰ ਆਜ਼ਾਦੀ ਸੀ ਤੇ ਸਾਰੇ ਇੱਕ ਸਮਾਨ ਸੀਗੇ, ਕਿਸੇ ਨਾਲ ਭੇਦਭਾਵ ਨਹੀਂ ਸੀ ਕੀਤਾ ਜਾਂਦਾ। ਪਰ ਅੱਜ ਇੱਥੇ ਭੇਦਭਾਵ ਹੋਣ ਡਿਆ, ਕਿਉਂਕਿ ਕਿਉਂ ਨਹੀਂ ਪ੍ਰਸ਼ਾਸਨ ਧਿਆਨ ਦਿੰਦਾ? ਸਾਡਾ ਸ਼ਹਿਰ ਜਿਹੜਾ ਸਮਾਰਟ ਸਿਟੀ ਦੇ ਅੰਡਰ ਆ, ਸਾਡੇ ਜਰਨੈਲਾਂ ਦੀਆਂ, ਸਾਡੇ ਯੋਧਿਆਂ ਦੀਆਂ, ਜਿਨ੍ਹਾਂ ਤੋਂ ਡਰਦੇ ਅਫਗਾਨ ਜਿਹੜੇ ਸੀ ਉਹ ਸਲਵਾਰਾਂ ਪਾ ਲੈਂਦੇ ਸੀ, ਤੇ ਅੱਜ ਸਾਡੇ ਲੀਡਰ ਏਡੇ ਬੇਵਕੂਫ ਹੋ ਗਏ ਆ, ਉਹ ਸ਼ੌਂਕ ਨਾਲ ਪਾਈ ਫਿਰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਸਾਡੀ ਵਿਰਾਸਤ ਨਹੀਂ ਆ, ਅਸੀਂ ਜਿਸ ਦੇ ਵਾਰਸ ਆ, ਇਹ ਆ ਸ਼ੇਰੇ ਪੰਜਾਬ। ਇਹਦੀ ਕੌਮ ਹਲੇ ਜੀਂਦੀ ਆ, ਉਹਦੇ ਬੱਚੇ ਹਲੇ ਜੀਂਦੇ ਆ, ਪਰ ਆ ਜਿਹੜੀ ਯਾਦਗਾਰ ਆ, ਜਿਸ ਹਿਸਾਬ ਨਾਲ ਉਹਦਾ ਨਰਾਦਰ ਹੋਣ ਡਿਆ, ਇੱਥੇ ਸਿਗਰਟਾਂ ਬੀੜੀਆਂ ਪੀਣ ਡਿਆ ਨਸ਼ੇੜੀ ਭਜਾਏ, ਅਸੀਂ ਇੱਥੇ ਕਿੱਦਾਂ ਸ਼ਰਾਬ ਦੀਆਂ ਬੋਤਲਾਂ ਸੁੱਟੀਆਂ, ਇੱਥੇ ਕੋਈ ਸਫਾਈ ਦਾ ਧਿਆਨ ਨਹੀਂ, ਕੋਈ ਇੱਥੇ ਆਲੇ ਦੁਆਲੇ ਨਹੀਂ, ਟੈਲਾਂ ਟੁੱਟਣ ਡੀਆਂ, ਬਿਲਡਿੰਗ ਆ ਜਿਹੜੀ ਬਣਾਈ ਆ ਇਮਾਰਤ,
ਹਾਂ, ਉਹੀ ਇੰਨੀਆਂ ਇੰਨੀਆਂ ਵੱਡੀਆਂ ਤਰੇੜਾਂ ਆ ਗਈਆਂ ਕਿ ਕਿਤੇ ਇਮਾਰਤ ਇਹ ਡਿੱਗ ਨਾ ਜਾਵੇ ਕਿਤੇ।
ਇਹ ਤੇ ਡਿੱਗਣੀ ਆ ਜੀ ਜਦੋਂ ਧਿਆਨ ਹੀ ਨਹੀਂ ਕਿਸੇ ਨੇ ਦਿੱਤਾ।
ਹਾਂ,
ਅਸੀਂ ਸਟੇਜਾਂ ਤੇ ਚੀਕਾਂ ਮਾਰ ਮਾਰ ਕੇ ਕਹਿੰਦੇ ਆ, ਇਹਨੂੰ ਪੰਜਾਬ ਨਾ ਸਮਝ ਲਿਓ, ਇਹਨੂੰ ਯੂਪੀ ਨਾ ਸਮਝ ਲਿਓ, ਇਹਨੂੰ ਬਿਹਾਰ ਨਾ ਸਮਝ ਲਿਓ। ਯਾਰ ਗੱਲ ਜਿਹਦੀ ਕਰਦੇ ਜੇ ਉਹਦੀ ਕਦੀ ਜਗ੍ਹਾ ਤੇ ਜਾ ਕੇ ਵੇਖੋ, ਉਹਦਾ ਇਤਿਹਾਸ ਪੜ੍ਹੋ। ਇਸ ਤੋਂ ਪਹਿਲਾਂ ਜਿੱਥੋਂ ਸਾਡਾ ਰਾਜ ਸ਼ੁਰੂ ਹੁੰਦਾ ਸੀ ਨਾ ਰੋਪੜ ਤੋਂ, ਉੱਥੇ ਵੀ ਇੱਕ ਨਿੱਜੀ ਕੰਪਨੀ ਨੇ 8 ਕਿੱਲੇ ਜ਼ਮੀਨ ਸੀ ਸ਼ੇਰੇ ਪੰਜਾਬ ਦੀ ਜਿਹੜੀ ਦੱਬੀ ਸੀ, ਅਸੀਂ ਵੀ ਉੱਥੇ ਧਰਨੇ ਤੇ ਜਾ ਕੇ 3-4 ਦਿਨ ਬੈਠੇ ਨਿਸ਼ਾਨਦਾਹੀ ਕਰਾ ਕੇ ਆਏ। ਪਰ ਜਦ ਅਸੀਂ ਆਪਣੇ ਸ਼ਹਿਰ ਵਿੱਚ ਵੇਖਿਆ, ਉਹ ਮੈਨੂੰ ਕਿਸੇ ਵੀਰ ਨੇ ਕਿਹਾ, ਕਹਿੰਦਾ ਯਾਰ ਉੱਧਰ ਤਾਂ ਦੂਰ ਦੂਰ ਜਾਣ ਡੇ, ਆਪਣੇ ਸ਼ਹਿਰ 'ਚ ਵੀ ਵੇਖੋ ਉੱਥੇ ਕੀ ਹਾਲ ਆ। ਇਹ
ਪ੍ਰਸ਼ਾਸਨ ਤਾਈਂ ਤੁਸੀਂ ਆਵਾਜ਼ ਚੁੱਕੀ ਹੈ, ਦੱਸਿਆ ਵੀ ਇਹ ਕੀ ਹਾਲਾਤ ਬਣੇ ਹੋਏ ਨੇ?
ਮੈਂ ਪ੍ਰਸ਼ਾਸਨ ਤਾਈਂ ਨਹੀਂ ਜੀ, ਜਿਹੜੇ ਗੁਰੂ ਨਗਰੀ ਦੇ MP ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਕੰਪਨੀ ਬਾਗ ਦੇ ਲਈ ਜਿਹੜਾ ਵਾ ਪਾਰਲੀਮੈਂਟ 'ਚ ਗੱਲ ਚੁੱਕੀ ਸੀ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੂੰ ਮੈਂ ਕਿਹਾ ਵੀ ਪ੍ਰਸ਼ਾਸਨ ਨਾਲ ਗੱਲ ਕਰਕੇ ਇੱਥੇ ਵਿਜ਼ਿਟ ਕਰੋ ਤੇ ਇਹ ਜਿਹੜਾ ਵਾ ਇੱਥੇ ਆਲਾ ਦੁਆਲਾ ਕਵਰ ਕਰਕੇ ਤੇ ਇਹਨੂੰ ਇਸ ਤਰੀਕੇ ਨਾਲ ਬਣਾਓ ਕਿ ਇੱਥੇ ਨਰਾਦਰ ਨਾ ਹੋਵੇ ਤੇ ਨਾ ਇੱਥੇ ਕੋਈ ਨਸ਼ੇੜੀ ਗਾੜੀ ਆ ਸਕੇ। ਇੱਥੇ ਸਾਫ਼ ਸਫਾਈ ਦਾ ਪ੍ਰਬੰਧ ਕਰਕੇ ਇੱਥੇ ਬੰਦਾ ਇੱਕ ਰੱਖਣਾ ਚਾਹੀਦਾ, ਕਿਉਂਕਿ ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਜਿਨ੍ਹਾਂ ਦੀ ਅਸੀਂ ਆਪਣੀ ਹੋਂਦ ਨੂੰ ਔਰ ਆਪਣੇ ਜਿਹੜੇ ਪੁਰਖਿਆਂ ਨੂੰ ਹੀ ਅਸੀਂ ਜੇ ਇਸ ਹਿਸਾਬ ਨਾਲ ਕਰਾਂਗੇ ਤੇ ਭਾਜੀ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੋ ਸਕਦੀ। ਮੈਨੂੰ ਖੁਦ ਨੂੰ ਸ਼ਰਮ ਆਉਣ ਡਈ ਵੀ ਮੈਂ ਗੁਰੂ ਨਗਰੀ ਦੇ ਵਿੱਚ ਰਹਿੰਦਾ ਤੇ ਸਾਡੇ ਜਿਹੜੀਆਂ ਪੁਰਖਿਆਂ ਦੀਆਂ ਯਾਦਗਾਰਾਂ ਵਾ ਤੇ ਉਹ ਅੱਜ ਢਹਿ ਢੇਰੀ ਹੋਣ ਡੀਆਂ ਤੇ ਸਾਡਾ ਧਿਆਨ ਹੀ ਨਹੀਂ।
ਪਰ ਤੁਹਾਨੂੰ ਜੰਡਿਆਲੇ ਵਰਗਾ ਇੱਕ ਸਮਾਜ ਸੇਵਕ ਜਿਹੜਾ ਕਿ ਅਜੀ ਜਿਹੜੀ ਕਿ ਧਿਆਨ ਰੱਖ ਸਕਦਾ, ਇਸ ਚੀਜ਼ ਵੱਲ ਧਿਆਨ ਜਾਂਦਾ ਤੁਹਾਡਾ, ਤੁਸੀਂ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ। ਪ੍ਰਸ਼ਾਸਨ ਕਿਉਂ ਨਹੀਂ, ਡੀਸੀ ਕਿੱਥੇ ਨੇ, ਬਾਕੀ ਹੋਰ ਅਮਲਾ ਕਿੱਥੇ ਹੈ?
ਵੇਖੋ, ਅੱਜ ਸ਼ਹਿਰ ਸਾਡਾ ਸਮਾਰਟ ਸਿਟੀ ਦੇ ਅੰਡਰ ਆਉਂਦਾ। ਤੁਸੀਂ ਗੋਲਡਨ ਗੇਟ ਤੋਂ ਸ਼ੁਰੂ ਹੋ ਜਾਓ, ਇੰਡੀਆ ਗੇਟ ਤੱਕ ਚੱਲ ਜਾਓ, ਜਿੰਨੀਆਂ ਵਿਰਾਸਤਾਂ ਸਾਰਿਆਂ ਦਾ ਹੀ ਮਤਲਬ ਬੁਰਾ ਹੀ ਹਾਲ ਆ। ਤੇ ਇਹ ਵਿਰਾਸਤਾਂ ਤੇ ਮੈਂ ਹੌਲੀ ਹੌਲੀ ਇੱਕ ਇੱਕ ਕਰਕੇ ਜਾਣ ਡਿਆ, ਪਰ ਆ ਜਿੱਥੇ ਮੈਂ ਅੱਜ ਖਲੋਤਾ ਨਾ, ਜੇ ਪ੍ਰਸ਼ਾਸਨ ਨਹੀਂ ਕਰ ਸਕਦਾ ਤੇ ਇੰਨੀ ਜਗ੍ਹਾ ਸਾਨੂੰ ਦੇ ਦੇ। ਮੈਨੂੰ ਕੋਈ ਸ਼ਰਮ ਨਹੀਂ ਆਉਂਦੀ ਇੱਥੇ ਸਾਫ਼ ਸਫਾਈ ਕਰਨ 'ਚ। ਮੈਂ ਇੱਥੇ ਝਾੜੂ ਮਾਰ ਦੂੰ ਆਣ ਕੇ।
ਪਰ ਝਾੜੂ ਤੇ ਤੁਸੀਂ ਮਾਰ ਲਓਗੇ, ਪਰ ਜੋ ਹਾਲਾਤ ਬਣੇ ਹੋਏ ਨੇ, ਦੇਖੋ ਪੱਥਰ ਡਿੱਗਾ ਪਿਆ, ਟਾਈਲਾਂ ਧੱਸੀਆਂ ਪਈਆਂ ਨੇ, 2-2 3-3 ਇੰਚ ਮੋਟੀਆਂ ਜਿਹੜੀਆਂ ਉਹ ਕੰਧਾਂ ਤੇ ਦਰਾੜਾਂ ਆ ਚੁੱਕੀਆਂ ਨੇ।
ਮੈਂ ਤਾਂ ਤੁਹਾਨੂੰ ਦੱਸਿਆ ਜੀ, ਸਿੱਖ ਕੌਮ ਹਲੇ ਜਿਉਂਦੀ ਆ। ਜੇ ਅਸੀਂ ਆਪਣੇ ਰਾਜੇ ਦੀ ਯਾਦਗਾਰ ਹੀ ਨਹੀਂ ਸਾਂਭ ਸਕਦੇ ਤੇ ਲੱਖ ਲਾਹਨਤ ਆ ਸਾਡੇ ਤੇ। ਪ੍ਰਸ਼ਾਸਨ ਹੱਥ ਖੜੇ ਕਰਦੇ, ਅਸੀਂ ਸਾਂਭ ਲਾਂਗੇ, ਜਿੱਥੋਂ ਮਰਜ਼ੀ ਪੈਸੇ ਲਾਈਏ, ਅਸੀਂ ਕਰ ਲਾਂਗੇ।
ਪਰ ਐਸਟੀਮੇਟ ਲਗਾਉਣਾ ਪਏਗਾ ਨਾ, ਕਿੰਨਾ ਪੈਸਾ ਲੱਗਣਾ ਵਾ, ਕਿੰਨਾ ਕੁ ਇਹਦਾ ਰਿਪੇਅਰ ਤੇ ਖਰਚਾ ਆਉਣਾ ਵਾ।
ਭਾਜੀ, ਜਦੋਂ ਗੱਲ ਹੋਂਦ ਦੀ ਆ ਜਾਂਦੀ, ਪੈਸੇ ਤੇ ਬਹੁਤ ਥੋੜੇ ਆ। ਇਹ ਤਾਂ ਗੱਲ ਹੀ ਮਤਲਬ ਉਸ ਰਾਜੇ ਦੀ ਗੱਲ ਕਰਨ ਦੇ ਆ ਜਿਸ ਦੇ ਰਾਜ ਦਾ ਮਤਲਬ ਗੋਰੇ ਲੋਹਾ ਮੰਨਦੇ ਸੀ। ਤੇ ਜੇ ਇਹਦਾ ਤੇ ਅਸੀਂ ਕਰਜ਼ ਹੀ ਨਹੀਂ ਦੇ ਸਕਦੇ ਕਦੀ। ਇੰਨੇ ਜੋਗੇ ਤੇ ਹੈਗੇ ਆ ਨਾ ਅਸੀਂ, ਜਿਸ ਦਾ ਅਸੀਂ ਕਦੀ ਕਰਜ਼ ਹੀ, ਜਿਸ ਚੀਜ਼ ਦਾ ਕੋਈ ਮੁੱਲ ਹੀ ਨਹੀਂ ਆ, ਤੇ ਉਸ ਚੀਜ਼ ਦਾ ਬਾਰੇ ਅਸੀਂ ਜੋ ਮਰਜ਼ੀ ਹੋ ਜੇ ਅਸੀਂ ਕਰ ਲਾਂਗੇ। ਪਰ ਜੇਕਰ ਨਹੀਂ
ਕਰੋਗੇ ਕਦੋਂ? ਕਿੰਨਾ ਸਮਾਂ ਹੋਰ ਉਡੀਕ 'ਚ ਲੋਕ ਨੇ ਸ਼ਹਿਰ ਦੇ?
ਕੋਈ ਉਡੀਕ ਨਹੀਂ ਜੀ। ਮੈਂ ਜਦੋਂ ਵੀ ਕਿਸੇ ਕੰਮ ਨੂੰ ਛੇੜਿਆ, ਕਦੀ ਉਡੀਕ ਵਾਲਾ ਕੰਮ ਨਹੀਂ ਕੀਤਾ। ਮੈਂ ਕੱਲ ਨੂੰ ਹੀ ਪ੍ਰਸ਼ਾਸਨ ਨੂੰ ਮਿਲਣਾ ਵਾ, ਐਮਪੀ ਬਿਲਕੁਲ, 2-4 ਦਿਨ ਦੇ ਵਿੱਚ ਹੀ, ਕੋਈ ਜ਼ਿਆਦਾ ਲੰਬਾ ਸਮਾਂ ਨਹੀਂ।
ਅਲਟੀਮੇਟਮ ਦੇਣ ਜਾ ਰਹੇ ਹੋ ਪ੍ਰਸ਼ਾਸਨ ਨੂੰ ਮਿਲ ਕੇ?
ਤਾਰਾਂ ਵਾਲੇ ਪੁਲ ਤੇ ਕੰਮ ਛੇੜਿਆ ਸੀ ਤੇ ਕੰਮ ਸ਼ੁਰੂ ਕਰਾਤਾ ਸੀ ਇੱਕ ਹਫ਼ਤੇ 'ਚ ਹੀ।
ਜੀ, ਪਰ ਸਾਡੇ ਚੈਨਲ ਨੇ ਵੀ ਉਹ ਕਾਫੀ ਖਬਰ ਜਿਹੜੀ ਨਸ਼ਰ ਕੀਤੀ ਸੀਗੀ।
ਤੁਹਾਡੇ ਚੈਨਲ ਤੇ ਹੀ ਚੱਲੀ ਸੀ ਜੀ। ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਕੋਈ ਨਾ ਕੋਈ ਸਮਾਜ ਨੂੰ ਚੰਗੀ ਸੇਧ ਦੇਣ ਵਾਲੀ ਖਬਰ ਤੇ ਚਲਾਉਂਦੇ ਜੇ। ਪਰ ਕੁਝ ਮੇਰੇ ਵੀਰ ਮੀਡੀਆ ਵਾਲੇ ਐਸੇ ਵੀ ਆ ਜਿਹੜੇ ਲੜਾਈਆਂ ਝਗੜੇ ਵਿਖਾਉਂਦੇ ਆ, ਉਹ ਸਮਾਜ ਨਾਲ ਜੁੜੀ ਹੋਈ ਚੰਗੀ ਚੀਜ਼ ਵਿਖਾਉਣਾ ਹੀ ਨਹੀਂ ਚਾਹੁੰਦੇ। ਯਾਰ, ਤੁਸੀਂ ਆਪਣੇ ਪੁਰਖਿਆਂ ਦੀਆਂ ਯਾਦਗਾਰਾਂ ਵਿਖਾਓ।
ਕਿੰਨਾ ਕਿੰਨਾ ਦਿਨ ਦਾ ਅਲਟੀਮੇਟਮ ਦੇਣ ਜਾ ਰਹੇ ਹੋ ਪ੍ਰਸ਼ਾਸਨ ਨੂੰ? ਜੇ ਪ੍ਰਸ਼ਾਸਨ ਨਹੀਂ ਜਾਗਦਾ ਨੀਂਦ ਤੋਂ ਤਾਂ ਤੁਸੀਂ ਕੀ ਕਰਨ ਜਾ ਰਹੇ ਹੋ?
ਮੈਂ ਇੱਕ ਦੋ ਦਿਨ 'ਚ ਹੀ ਪਹਿਲਾਂ ਤੇ ਇੱਥੇ ਐਮਪੀ ਸਾਹਿਬ ਨੂੰ ਲਿਆਉਂਗਾ, ਫਿਰ ਉਹਨਾਂ ਨੂੰ ਕਹੂੰ ਪ੍ਰਸ਼ਾਸਨ ਨੂੰ ਬੁਲਾਉਣ। ਜੇ ਪ੍ਰਸ਼ਾਸਨ ਨਹੀਂ ਜਾਗਦਾ ਤੇ ਫਿਰ ਆਹ ਰੋਡ ਆ ਜਿਹੜਾ, ਇਹ ਮੈਂ ਬੰਦ ਕਰੂੰ, ਮੇਰੇ ਤੇ ਭਾਵੇਂ 10 ਪਰਚੇ ਦੇ ਦੇਣ। ਠੀਕ ਹੈ ਜੀ, ਇਸ ਰੋਡ ਤੇ ਬੈਠੂੰਗਾ ਮੈਂ, ਇਸ ਰੋਡ ਤੇ ਸ਼ੇਰੇ ਪੰਜਾਬ ਦੇ ਵਾਰਸ ਬੈਠਣਗੇ।
ਪਰ ਰੋਡ ਬੰਦ ਕਰਨਾ ਕਿਆ ਮਸਲਾ ਹੱਲ ਹੋ ਜਾਏਗਾ?
ਫਿਰ ਸਰਕਾਰ ਜਿਹੜੀ ਹੈ ਜੇ ਨਹੀਂ ਹੱਲ ਕਰੂਗੀ ਤੇ ਫਿਰ ਸਾਨੂੰ ਕਰ ਲੈਣ ਦੇਣ, ਹੱਥ ਖੜੇ ਕਰ ਦੇਣ ਵੀ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਕੁਝ ਨਹੀਂ ਹੈਗਾ, ਡਰਾਮੇਬਾਜ਼ੀਆਂ ਬੰਦ ਕਰ ਦੇਣ, ਇਸ਼ਤਿਹਾਰ ਦੇਣੇ ਬੰਦ ਕਰ ਦੇਣ, ਫਿਰ ਅਸੀਂ ਆਪੇ ਕਰ ਲਾਂਗੇ।
ਸੋਨੂ ਜੰਡਿਆਲਾ ਜਿਹੜੇ ਕਿ ਅਕਸਰ ਵੱਡੇ ਜਿਹੜੇ ਕਿ ਇਸ਼ੂ ਨੇ ਉਹ ਉਭਾਰਦੇ ਨੇ, ਜਨਤਾ ਸਾਹਮਣੇ ਲਿਆਉਂਦੇ ਨੇ, ਤਾਂ ਇੱਕ ਵੱਡਾ ਇਸ਼ੂ ਜਿਹੜਾ ਕਿ ਅੱਜ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਯਾਦਗਾਰ, ਜਿਸ ਦਾ ਕਿ ਬਹੁਤ ਖਸਤਾ ਹਾਲਤ ਜਿਹੜੀ ਕਿ ਹੋ ਚੁੱਕੀ ਹੈ, ਪੱਥਰ ਟੁੱਟ ਰਹੇ ਨੇ, ਟਾਈਲਾਂ ਅੰਦਰ ਧੱਸ ਗਈਆਂ ਨੇ ਤੇ ਦੀਵਾਰਾਂ ਤੇ ਜਿਹੜੇ ਕਿ ਬਹੁਤ ਬਹੁਤ ਵੱਡੇ ਦਰਾਰਾਂ ਜਿਹੜੀਆਂ ਕਿ ਨਜ਼ਰ ਆ ਰਹੀਆਂ ਨੇ। ਤਾਂ ਇਹਨਾਂ ਨੇ ਪ੍ਰਸ਼ਾਸਨ ਨੂੰ ਅਲਟੀਮੇਟਮ ਵੀ ਦਿੱਤਾ ਹੈ ਵੀ ਜੇਕਰ ਪ੍ਰਸ਼ਾਸਨ ਨੇ ਇਸ ਦੀ ਜਲਦੀ ਹੀ ਸੁਧ ਨਾ ਲਿੱਤੀ ਤਾਂ ਉਹ ਆਪਣੇ ਪੱਧਰ ਤੇ ਇਸ ਦੀ ਸਫਾਈ ਤਾਂ ਕਰਵਾਉਣਗੇ ਹੀ, ਇਸ ਦੀ ਰਿਪੇਅਰ ਵੀ ਜਿਹੜੀ ਕਿ ਉਹ ਕਰਵਾਉਣਗੇ। ਤੇ ਗੁਰਜੀਤ ਸਿੰਘ ਔਜਲਾ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਫੋਨ ਲਾਈਨ ਤੇ ਸਾਡੇ ਨਾਲ ਨੇ। ਔਜਲਾ ਸਾਹਿਬ, ਮੈਂ ਇਸ ਵੇਲੇ ਕੰਪਨੀ ਬਾਗ 'ਚ ਆਇਆ ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਬਣੀ ਹੋਈ, ਪਰ ਉਹਦੀ ਹਾਲਤ ਬੜੀ ਖਸਤਾ ਹੈ ਜੀ।
ਬਿਲਕੁਲ ਜੀ, ਮੈਂ ਇਹ ਚੀਜ਼ਾਂ ਮੇਰੇ ਧਿਆਨ ਸੀ, ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਰੱਖੀ ਸੀ, ਕਿਉਂਕਿ ASI department ਹੁੰਦਾ, ਆਰਕੀਓਲੋਜੀਕਲ ਜਿਹੜਾ ਸਰਵੇ ਆਫ ਇੰਡੀਆ, ਉਹਦਾ ਡਿਪਾਰਟਮੈਂਟ ਹੈ।
ਜੀ।
ਉਹਦੇ 'ਚ ਉਹਨਾਂ ਨਾਲ ਮੈਂ ਗੱਲ ਕੀਤੀ, ਕਿਉਂਕਿ ਇੱਥੇ ਹੋਰ ਕੋਈ ਬੰਦਾ ਕੰਮ ਨਹੀਂ ਕਰ ਸਕਦਾ, ਉਹਨਾਂ ਦੇ ਅੰਡਰ ਆਉਂਦਾ ਹੈ। ਇਹਦੇ 'ਚ ਕੋਈ ਭੰਨ ਤੋੜ ਕਰਨੀ ਹੈ, ਕੋਈ ਚੀਜ਼ ਬਣਾਉਣੀ ਹੈ, ਤੇ ਉਸ ਡਿਪਾਰਟਮੈਂਟ ਨੇ ਕਰਨੀ। ਤੇ ਮੀਨਾਕਸ਼ੀ ਲੇਖੀ ਜੀ ਉਹਦੇ ਮੰਤਰੀ ਸੀ, ਤੇ ਮੈਂ ਉਹਨਾਂ ਨੂੰ ਕਿਹਾ ਸੀ ਜਾ ਕੇ ਪਾਰਲੀਮੈਂਟ ਦੇ ਵਿੱਚ ਵੀ, ਔਰ ਪਾਰਲੀਮੈਂਟ ਦੇ ਵਿੱਚ ਕੁਐਸਚਨ ਵੀ ਉਹਨਾਂ ਨੂੰ ਕੀਤਾ ਸੀ ਕਿ ਸਾਡੇ ਬਹੁਤ ਮਾੜੀ ਹਾਲਤ ਹੈ, ਜਦੋਂ ਇਹਨਾਂ ਨੂੰ ਪੁੱਛੀਦਾ ਹੈ ਕੋਈ ਕੰਮ ਨਹੀਂ ਕਰਦੇ, ਕੰਮ ਛੱਡ ਕੇ ਵਿੱਚੇ ਗਏ ਨੇ, ਤੇ ਉਹ ਕੋਈ ਹਾਲਾਤ ਨਹੀਂ ਗੇ ਇਹਦੇ ਠੀਕ ਆ ਕੇ।
ਜੀ।
ਤੇ ਤੁਸੀਂ ਵੇਖੋ, ਚਾਹੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਹੋਵੇ ਜਾਂ ਸਮਰ ਪੈਲੇਸ ਦੀ ਗੱਲ ਹੋਵੇ, ਤੇ ਕੰਮ ਵੀ ਉੱਚ ਅੱਵਲ ਦਰਜੇ ਦਾ ਨਹੀਂ ਹੋਇਆ। ਉਹਨਾਂ ਨੇ ਕੋਈ ਸਾਨੂੰ ਕਹਿ ਦਿੱਤਾ ਜੀ ਇਹ ਕਾਰਪੋਰੇਸ਼ਨ ਕੋਲ। ਫਿਰ ਮੈਂ ਉਹਨਾਂ ਨੂੰ ਮਿਲ ਕੇ ਕਿਹਾ, ਕਿਉਂਕਿ ਜਿਹੜਾ ਕੁਐਸਚਨ ਸੀ ਉਹ ਸਪਲੀਮੈਂਟਰੀ ਸੀ, ਉਹ ਇੱਕ ਹੀ ਗੱਲ ਕਰ ਸਕਦੇ ਹਾਂ। ਫਿਰ ਮੈਂ ਮਿਲ ਕੇ ਉਹਨਾਂ ਨੂੰ ਦੱਸਿਆ ਜੀ ਕਾਰਪੋਰੇਸ਼ਨ ਦਾ ਰੌਲਾ ਨਹੀਂ ਗਾ, ਇਹ ਤੁਹਾਡਾ ਜਿਹੜਾ ਆਰਕੀਓਲੋਜੀਕਲ ਡਿਪਾਰਟਮੈਂਟ ਹੈ, ਇਹ ਉਹਦਾ ਰੌਲਾ ਹੈ ਸਾਰਾ ਕਿ ਉਹ ਉਹਨਾਂ ਦੀ ਦੇਖ ਰੇਖ ਹੇਠ ਆ।
ਜੀ,
ਜਿੱਥੇ ਜਿੱਥੇ ਵੀ ਇਹ ਚੀਜ਼ਾਂ ਆ ਜਾਂਦੀਆਂ ਨੇ, ਉੱਥੇ ਫਿਰ ਦੂਜਾ ਕੋਈ ਇੰਟਰਫੇਅਰ ਕਰ ਨਹੀਂ ਸਕਦਾ।
ਲੋਕਲ ਪ੍ਰਸ਼ਾਸਨ ਨਹੀਂ ਕਰਵਾ ਸਕਦੀ ਕੰਮ ਇਹਦਾ?
ਲੋਕਲ ਪ੍ਰਸ਼ਾਸਨ ਟੇਕ ਕੇਅਰ ਕਰ ਸਕਦੀ, ਇੰਨਾ ਕੰਮ ਨਹੀਂ ਕਿ ਭੰਨ ਤੋੜ ਨਹੀਂ ਕਰ ਸਕਦੇ ਇਹਦੀ ਕੁਝ ਵੀ।
ਜੀ, ਤੇ ਕਿੰਨਾ ਕੁ ਸਮਾਂ ਲੱਗੇਗਾ ਜੀ ਇਸ ਦੀ ਜਿਹੜੀ ਹਾਲਤ ਸੁਧਰਨ ਨੂੰ?
ਦੇਖੋ, ਮੈਂ ਇਹਨੂੰ 3 ਮਹੀਨੇ ਹੋ ਗਏ ਇਹ ਗੱਲ ਹੋਈ ਨੂੰ।
ਜੀ।
ਜਿਹੜਾ ਅਗਸਤ ਦਾ ਸੈਸ਼ਨ ਸੀ, ਉਦੋਂ ਉਹਨਾਂ ਨੇ ਜਵਾਬ ਦਿੱਤਾ ਸੀ ਇਸ ਗੱਲ ਦਾ, ਤੇ ਉਹ ਪਰ ਅਜੇ ਤੱਕ ਹੁਣ ਮੇਰਾ ਖਿਆਲ ਇਲੈਕਸ਼ਨ ਮੋਡ 'ਚ ਹੋ ਗਏ। ਹੁਣ ਮੈਨੂੰ ਤਾਂ ਲੱਗਦਾ ਹੈ ਕਿ ਮੈਂ DC ਸਾਹਿਬ ਨਾਲ ਗੱਲ ਕਰਕੇ ਜਿਹੜੀ ਮਾੜੀ ਮੋਟੀ ਰਿਪੇਅਰ ਹੈ ਉਹ ਜ਼ਰੂਰ ਇਹਨਾਂ ਨੂੰ ਕਹਿੰਦੇ ਕਿਸੇ ਤਰੀਕੇ ਨਾਲ ਕੌਨਫੀਡੈਂਸ 'ਚ ਲੈ ਕੇ ਡਿਪਾਰਟਮੈਂਟ ਵਾਲਿਆਂ ਨੂੰ, ASI ਵਾਲਿਆਂ ਨੂੰ, ਤੇ ਇਹਨੂੰ ਕਰਵਾਉਣ ਠੀਕ।
ਤੁਸੀਂ ਖੁਦ ਦੌਰਾ ਕਰੋਗੇ ਇਸਦਾ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਤੁਹਾਡੇ
ਕੀਤਾ ਵੀ, ਪਹਿਲਾਂ ਵੀ ਕੀਤਾ, ਮੈਂ ਹੁਣ ਵੀ ਕਰੂੰਗਾ। ਔਰ ਮੈਂ ਮੇਰੇ ਧਿਆਨ ਸੋਨੂ ਜੀ ਹੁਣਾਂ ਲਿਆਂਦਾ ਸੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਜਾ ਕੇ ਵਿਜ਼ਿਟ ਕਰੋ ਤੇ ਵੇਖ ਕੇ ਆਓ ਜਿਹੜੀ ਜਿਹੜੀ
ਹਾਂ, ਉਹ ਤੇ ਮੇਰੇ ਨਾਲ ਨੇ, ਫਿਲਹਾਲ ਤੋਂ ਮੇਰੇ ਨਾਲ ਹੀ ਨੇ। ਉਹਨਾਂ ਨੇ ਸਾਰਾ ਦੇਖਿਆ ਵੀ ਜੋ ਹਾਲਾਤ ਬਣੇ ਨੇ, ਬਿਆਨ ਕੀਤੇ ਨੇ ਉਹਨਾਂ ਨੇ।
ਜੀ।
ਇਸ ਕਰਕੇ ਅਸੀਂ ਤੁਹਾਨੂੰ ਫੋਨ ਲਗਾਇਆ ਇੱਥੇ ਵੀ।
ਨਹੀਂ ਸਿਕੰਦਰ ਜੀ, ਅੱਛੀ ਗੱਲ ਹੈ। ਵੇਖੋ, ਅੱਗੇ ਵੀ ਇਹਨਾਂ ਨੇ ਨਹਿਰ ਵਾਲੀ ਗੱਲ ਮੁੱਦਾ ਵੀ ਉਠਾਇਆ ਸੀ, ਉਹ ਵੀ ਹੱਲ ਹੋ ਗਿਆ।
ਜੀ।
ਫਿਰ ਇਹਨਾਂ ਨੇ ਜਿਹੜਾ ਇੰਡੀਆ ਗੇਟ ਵਾਲਾ ਉਠਾਇਆ ਸੀ, ਉਹ ਵੀ ਚੱਲ ਰਿਹਾ ਵਾ, ਹੁਣ ਇਹ ਉਠਾਇਆ। ਚਲੋ ਇਹ ਸੋਨੂ ਜੀ, ਮੈਨੂੰ ਇੱਕ ਗੱਲ ਚੰਗੀ ਲੱਗਦੀ ਹੈ ਕਿ ਇਹ ਇਹੋ ਜਿਹੇ ਮਸਲੇ ਉਠਾਉਂਦੇ ਨੇ, ਧਿਆਨ 'ਚ ਲਿਆਂਦੇ ਜਾਣ ਤਾਂ ਉਸੇ ਵੇਲੇ ਹੱਲ ਵੀ ਹੋ ਜਾਂਦੇ ਆ। ਕਈ ਵਾਰ ਅਸੀਂ ਉਸ ਤੱਕ ਨਹੀਂ ਪਹੁੰਚ ਪਾਉਂਦੇ, ਕਈ ਚੀਜ਼ਾਂ ਧਿਆਨ 'ਚ ਨਹੀਂ ਆਉਂਦੀਆਂ।
ਔਰ ਜਲਦੀ ਦੇਖਾਂਗੇ ਤੁਹਾਨੂੰ ਇੱਥੇ ਇਸ ਸਮਾਰਕ ਤੇ, ਜਲਦੀ ਦੇਖਾਂਗੇ ਤੁਹਾਨੂੰ।
ਜਲਦੀ ਮਿਲਾਂਗੇ ਜੀ, ਓਕੇ।
ਬਿਲਕੁਲ ਜੀ, ਮਿਹਰਬਾਨੀ, thank you. ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਹ ਵੀ ਆਖ ਰਹੇ ਨੇ ਵੀ ਜਲਦੀ ਹੀ ਇੱਥੇ ਉਹ ਪਹੁੰਚਣਗੇ ਤੇ ਸਾਰਾ ਜਾਇਜ਼ਾ ਲੈਣਗੇ। ਤੇ ASI ਜਿਹੜੀ ਕੀ ਹੁੰਦੀ ਆ, ਆਰਕੀਓਲੋਜੀ ਸਰਵਿਸ ਆਫ ਇੰਡੀਆ ਜਿਹੜੀ ਹੈ, ਉਸ ਦਾ ਸਾਰਾ ਜ਼ਿੰਮਾ ਹੈ ਤੇ ਉਹਨੂੰ ਚਾਹੀਦਾ ਵੀ ਇਸ ਜਿਹੜਾ ਸਮਾਰਕ ਨੂੰ ਛੇਤੀ ਤੋਂ ਛੇਤੀ ਜਿਹੜਾ ਕਿ ਰਿਪੇਅਰ ਕਰਾਇਆ ਜਾਵੇ, ਤਾਂ ਜੋ ਜੋ ਲੋਕ ਇੱਥੇ ਪਹੁੰਚਦੇ ਨੇ, ਸ਼ਰਧਾ ਲੈ ਕੇ ਪਹੁੰਚਦੇ ਨੇ, ਉਹਨਾਂ ਦੀ ਸ਼ਰਧਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਨਾ ਪੁੱਜੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.